स्टार एजी न्यूज़ चैनल ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ स्टार एजी न्यूज़ 채널 ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਤੁਹਾਡੀ ਲੀਡਰਸ਼ਿਪ ਇੱਥੇ ਪਹੁੰਚ ਗਈ ਅੱਜ ਮੈਂ ਮੈਂ ਧੰਨਵਾਦ ਕਰਦਾ ਸਵਨਾ ਦਾ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਨ ਬਖਸ਼ਿਆ ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ ਜਿਹੜਾ ਇੱਥੇ ਕੰਮ ਕੀਤਾ ਹੈਗਾ ਉਹਦੇ ਤੇ ਮੋਹਰ ਲਾਈ ਤੀਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਐਸ ਵਾਰ ਮੁੱਦੇ ਰਹਿਣਗੇ ਬਹੁਤ ਵੱਡਾ ਮੁੱਦਾ ਰਹਿ ਡਰਗਸ ਦਾ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਇਹ ਡਰਗਸ ਜਿਹੜੀ ਹੈ ਉਹ ਨਹੀਂ ਮਕਾ ਸਕੀ ਸਰਕਾਰ ਕੋਈ ਵੀ ਪਿਛਲੀ ਨਾ ਹੁਣ ਮੌਜੂਦਾ ਬਿਲਕੁਲ ਦੇਖੋ ਇਹ ਮੁੱਦਾ ਹੈਗਾ ਸਟੇਟ ਗਵਰਨਮੈਂਟ ਦਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ ਇਹਦੇ ਲਈ ਚਾਹੀਏ ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨ ਕਰਾਵੇ ਜ਼ਿਲ੍ਹਾ ਪ੍ਰਸ਼ਾਸਨ ਲੋਕ ਬਲਾਕ ਸੰਮਤੀਆਂ ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ ਪਗੌੜੀ ਕਿਉਂ ਹੈ ਸਰਕਾਰ ਲੋਕਾਂ ਦੀ ਬੁਰੇ ਹਾਲੇ ਸਾਰੇ ਸ਼ਹਿਰ ਦੇ ਵਿੱਚ ਸੋ ਇਹਨਾਂ ਦੇ ਉੱਤੇ ਕੰਮ ਕੀਤਾ। ਦੇ ਵਿੱਚ ਕੀ ਦੇਖਦੇ ਹੋ ਜੀ? ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ। ਉਹਦੇ ਵਿੱਚ ਆਲੇ ਹਾਲੇ ਜਿਹੜੀ ਹੈ ਕੋਈ ਗੱਲ ਨਹੀਂ ਸਰਕਾਰ ਕਾਂਗਰਸ ਇੰਡੀਆ ਲਾਈਨਸ ਦੀ ਬਣੂਗੀ ਮੈਂ ਤੁਹਾਨੂੰ ਦੱਸ ਦਿੰਦਾ। ਤੇ ਕੀ ਕਿਹੜਾ ਜਾਂਦੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਦੇ ਵਿਸ਼ਵਾਸ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ? ਵੱਡੇ ਕੰਮ ਹੈ ਤੁਹਾਨੂੰ ਦੱਸਿਆ ਤੇ ਕਿ ਡਰੱਗਸ ਤੇ ਸਭ ਤੋਂ ਵੱਡਾ ਲਾਅ ਐਂਡ ਆਰਡਰ ਤੇ ਔਰ ਜਿਹੜਾ ਜਿਹੜੇ ਲੋਕ ਜਿਹੜੀ ਗਵਰਨਮੈਂਟ ਹੈ ਨੀਗੀ। ਇਹਨਾਂ ਨੂੰ ਮਜਬੂਰ ਕਰਾਂਗੇ ਨਾ ਵਿਰੋਧ ਕਰਨੇ ਦੇਵਾਂਗੇ ਵੀ ਇਹ ਕਿਉਂ ਨਾ ਕਰਨੇ ਕੰਮ ਪੰਜਾਬ ਦੇ ਲੋਕਾਂ ਦਾ 130 ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ ਬਸ ਵੜੀ ਐ ਸਰ ਐਸ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਹੀ ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਨਹੀਂ ਦੇਣਾ ਚਾਹੁੰਦੇ ਬਸ ਹੁਣ ਇੱਕ ਆ ਗਈ ਅਗੜੀ ਰੇਕ ਵੀ ਚੜ੍ਹ ਜੂਗੀ ਇਹੀ ਹੋਣਾ ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ ਔਰ ਉਹ ਹੀ ਕੰਮ ਹੋਇਆ ਅੱਜ ਅੱਜ ਨਾ ਧਰਮਾਂ ਦੇ ਵਰਗਾਂ ਦੀ ਰਾ ਭੋਜਨ ਵੀ ਪਿਆਰ ਨਾਲ ਜਿੱਤੋ ਹੀ ਕੰਮ ਨਾਲ ਜਿੱਤੋ ਹੀ ਦੋਵੇਂ ਚੀਜ਼ਾਂ ਪਿਆਰ ਨਾਲ ਵੀ ਕੰਮ ਨਾਲ ਵੀ ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ ਮਿਲਜੋਲ ਨਾਲ ਵੀ ਸਮਾਜਿਕ ਕੰਮਾਂ ਨਾਲ ਵੀ ਸਾਰੇ ਕੰਮ ਵਿੱਚ ਹੀ ਸੀ ਸੰਤੂ ਸਾਹਿਬ ਸੰਤੂ ਸਾਹਿਬ ਇੱਥੇ ਹੀ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ ਹੀ ਕਿ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਇੱਥੇ ਖਤਮ ਕਰਾਂਗਾ ਚਾਹੇ ਉਹ ਜਿੱਤ ਦੇ ਆ ਚਾਹੇ ਨਹੀਂ ਜਿੱਤ ਦੇ ਪਰ ਉਹ ਅੰਮ੍ਰਿਤਸਰ ਦੇ ਨਾਤੇ ਸ਼ਹਿਰੀ ਹੁੰਦੇ ਕੋਈ ਨਹੀਂ ਉਹਨਾਂ ਨੂੰ ਦੇਖੋ ਨਸ਼ਾ ਖਤਮ ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੱਨਾਂ ਚਰ ਲੋਕਲ ਗਵਰਨਮੈਂਟ ਨਹੀਂ ਸਹਿਮਦ ਉਹ ਦੀ ਮੁੱਖ ਮੰਤਰੀ ਸਹਿਮਦ ਨੇ ਤੁਸੀਂ ਕਿਵੇਂ ਕਰ ਸਕਦੇ ਜੀ ਪੁੱਛਣੇ ਕਿਤੋਂ ਡਰਨੇ ਮੁੱਖ ਮੰਤਰੀ ਤੋਂ ਹੋਮ ਮਿਨਿਸਟਰ ਤੋਂ ਜੋ ਨਹੀਂ ਨੀਤ ਨੀਤ ਉਹਨਾਂ حسابੂ ਤੁਸੀਂ ਕਿਵੇਂ ਕਰ ਸਕਦੇ ਇਹ ਗੱਲ ਤੇ ਮੈਂ ਹੰਦਾ ਸੀ ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀਆ ਕਹਿ ਦੇਣਾ ਸੁਣਨਾ ਬਹੁਤ ਸੌਕਾ ਲੱਗਦਾ ਉਹ ਜੀ ਕਰ ਦੂਗਾ ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ ਲੋਕ ਫਿਰ ਉੱਥੇ ਖੜੇ ਰਹਿੰਦੇ ਨੇ ਮੈਂ ਤਾਂ ਕਹਾਂ ਝੂਠ ਦੀ ਰਾਜਨੀਤੀ ਨਾ ਕਰੂੰ ਤੇ ਕੀ ਗੁਰਜੀਤ ਸਿੰਘ ਓਜਲਾ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਉਹ ਵੀ ਜਾਣਗੇ ਧਰਨੇ ਵੀ ਦਿੱਤੇ ਜਾਣਗੇ ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬੋਿਆਂਗੇ ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ ਬੜੇ ਹਜ਼ਾਰਾਂ ਮਜ਼ਦੂਰ ਮੈਂ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ ਦੇਖੋ ਜਿਹੜੇ ਮੁੱਦੇ ਅਸੀਂ ਰੱਖੇ ਉੱਤੇ ਕੰਮ ਕਰਾਂਗੇ ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ ਸਰ ਸਾਹਮਣੇ ਕਿਹਾ ਸੀਗਾ ਵੀ ਘੱਲੂਕਾਰਾਂ ਦੇਵਸ ਕਰਕੇ ਢੋਟ ਮੱਕੇ ਨਾਲ ਨਾ ਕੀਤਾ ਜਾਵੇ ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪ ਕੀਤਾ ਕੋਈ ਹਾਂ ਕੋਈ ਭੈਣ ਭਰਾ ਆ ਗਿਆ ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕੋਈ ਕਰ ਲੇਗਾ ਤੋ ਉਹਦਾ ਕੋਈ ਨਹੀਂ ਕਹਿ ਨਹੀਂ ਸਕਦੇ ਕੋਈ ਬਾਹਰੋਂ ਆ ਜੇ ਸਾਡੇ ਵੱਲੋਂ ਕੋਈ ਇਹੋ ਜੀ ਗੱਲ ਨਹੀਂ ਆਰਮੇਟੇ ਖੁਸ਼ੀ ਮਨਾਈ ਜਾਏਗੀ ਬਿਲਕੁਲ ਮਨਾਈ ਜਾਏਗੀ ਗਏ ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਚਾਹੇ ਪਿੰਡਾਂ ਦੇ ਨੇ ਚਾਹੇ ਉਹ ਸ਼ਹਿਰਾਂ ਦੇ ਨੇ ਟੀਮ ਵਰਕ ਬੜੀ ਬਹੁਤ ਵੱਡਾ ਇੱਕ ਪਤਵਾ ਦਿੱਤਾ ਤੀਜੀ ਵਾਰੀ ਲੈਣਾ ਬਸ ਕੋਈ ਗੱਲ ਨਹੀਂ ਹੁੰਦੀ ਤੇ ਕਿਸ ਤਰ੍ਹਾਂ ਇਹਨੂੰ ਸਮਾਂ ਦੇ ਉਹਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦਾ ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਗ੍ਰਹਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ ਸਪੋਰਟਰ ਨੇ ਜਿਹੜੇ ਐਨ ਆਰ ਆਈ ਭਰਾ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਪੰਜਾਬ 'ਚ ਨੇ ਪ੍ਰੈਸ ਪ੍ਰੈਸ ਦਾ ਜਿਹੜਾ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸਾਰਿਆਂ ਨੇ ਬਹੁਤ ਸਵੋਥੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ ਸਾਰ ਪਾਰਟੀਆਂ ਹੀ ਫਾਈਟ ਥੋੜੀ ਜਿਆਦਾ ਔਖੀ ਸੀ ਨੇ ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ ਲੋਕਾਂ ਦੇ ਮੁੱਦੇ ਲੋਕਾਂ ਨੂੰ ਆਪਸ਼ਨ ਜ਼ਿਆਦਾ ਹੋ ਜਾਂਦੀ ਲੋਕ ਇੱਧਰ ਉੱਧਰ ਹੋ ਜਾਂਦੇ ਜਿੱਦਾਂ ਹੁਣ ਵਰਗਾਂ ਦੀ ਧਰਮਾਂ ਦੀ ਰਾਜਨੀਤੀ ਹੋਈ ਹੈ ਲੋਕ ਕਈ ਉਹਦੇ ਵੇਖ ਚ ਵਗ ਜਾਂਦੇ ਆ ਵਿਕਾਸ ਨੂੰ ਤਰਜੀਹ ਨਹੀਂ ਦਿੰਦੇ ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ ਭਾਜਪਾ ਨੇ ਕਿਤੇ ਕਿਹਾ ਸੀਗਾ ਵੀ ਆਪਦੀ ਇਕੱਲੀ ਦਲ ਨੂੰ ਆਪਣੀ ਥਾਂ ਪਤਾ ਲੱਗ ਜੂਗੀ ਜਿਵੇਂ ਕੋਆਲੀਸ਼ਨ ਨਹੀਂ ਸੀਗਾ ਸਾਡਾ ਜਦੋਂ ਅੱਜ ਕੱਲਿਆਂ ਲੜ ਕੇ ਉਹਨਾਂ ਨੇ ਪਰਸੈਂਟੇਜ ਕਾਫੀ ਕਢਾ ਲਈ ਆਪਣੀ ਬਿਲਕੁਲ ਜੀ ਇਹ ਦੇਖੋ ਦੋਵੇਂ ਹੀ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਨਾਂ ਤੇ ਰਾਜਨੀਤੀ ਕਰਦੀਆਂ ਨੇ ਦੋਵੇਂ ਵਿਕਾਸ ਦੇ ਨਾਲ ਦੇ ਰਾਜਨੀਤੀ ਨਹੀਂ ਕਰਦੀਆਂ ਦੋਵੇਂ ਧਰਮ ਦੇ ਨਾਲ ਦੇ ਰਾਜਨੀਤੀ ਕਰਦੀਆਂ ਨੇ ਇਹ ਅੱਜ ਇਹ ਪਹਿਲਾਂ ਵੀ ਖਤਰਾ ਸੀ ਇਹ ਅੱਜ ਵੀ ਖਤਰਾ ਇਹ ਕੱਲ ਨੂੰ ਵੀ ਖਤਰਾ ਨੇ ਪੰਜਾਬ ਲਈ ਇਹ ਗੱਲ ਨੂੰ ਖਿਆਲ ਰੱਖੋ ਇਹ ਸੈਕੂਲਰ ਥੋਟ ਨਾਲ ਰਾਜਨੀਤੀ ਕਰਨਗੇ ਤੇ ਸਭ ਕੁਝ ਠੀਕ ਰਹੂਗਾ ਜਦੋਂ ਧਰਮ ਨੂੰ ਤੁਸੀਂ ਗਾਂ ਕਰਕੇ ਚੱਲੋਗੇ ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਮੁਸ਼ਕਲ ਆਉਂਦੀ ਹੈ ਸੋ ਸੈਕੂਲਰ ਥੋਟ ਰੱਖੋ ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ ਜਿੱਥੇ ਆਏ ਸੀ ਉਹਨਾਂ ਨੇ ਗਿਆ ਸੀਗਾ ਬੁੱਕ ਫੜ ਕੇ ਵੀ ਸੰਵਧਾਨ ਨੂੰ ਐਸਲੇ ਖਤਰਾ ਤੇ ਜੇਕਰ ਚਲੋ ਪਾਰਟੀ ਆਂਦੀ ਫਿਰ ਤੇ ਹੋਲਾ ਚੇ ਨਹੀਂ ਆਂਦੀ ਤੇ ਇੱਕ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਆ ਆਲਰੇਡੀ ਤੇ ਇਹੋ ਜੇ ਕੰਮ ਜਾਂ ਇਹੋ ਜੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਏਗਾ ਜਾਂ ਕੀ ਇਹਨੂੰ ਸਮਝਦੇ ਹੋ ਤੁਸੀਂ ਕਿਵੇਂ ਵੀ ਦੇਖੋ ਪੰਜਾਬ ਆਵਾਜ਼ ਉਠਾਉਣੀ ਹੁੰਦੀ ਆ ਐਜੀਟੇਸ਼ਨ ਕਰਨੇ ਹੁੰਦੇ ਆ ਪਾਰਲੀਮੈਂਟ ਦੇ ਵਿੱਚ ਇਹਨੂੰ ਰੋਕਣਾ ਹੁੰਦਾ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਹਾਡਾ ਬਹੁਤ ਬਹੁਤ ਧੰਨਵਾ